ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ Khattra family and cooking ਦੇ ਉੱਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ ਜੀ। ਬਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ, ਤੇ ਜੋ ਆਪਾਂ ਤੁਹਾਡੇ ਨਾਲ ਕੱਲ ਵੀਡੀਓ ਵਿੱਚ ਕਿਹਾ ਸੀ ਵੀ ਆਪਾਂ ਤੁਹਾਡੇ ਨਾਲ ਕੋਈ ਖੁਸ਼ਖਬਰੀ ਸ਼ੇਅਰ ਕਰਾਂਗੇ ਜੀ, ਤੇ ਉਹ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ, ਕਿਉਂਕਿ ਜਿਹੜੀ ਆਪਣੀ ਪੇਮੈਂਟ ਸੀ ਜੀ, ਉਹ ਆਪਾਂ ਨੂੰ ਮੇਲ ਆ ਚੁੱਕੀ ਹੈ ਪੇਮੈਂਟ the, but ਆਪਣੇ ਜਿਹੜੇ ਅਕਾਊਂਟ ਦੇ ਵਿੱਚ ਹਲੇ ਪੇਮੈਂਟ ਆ ਜਿਹੜੀ ਆਈ ਨਹੀਂ ਹੈਗੀ। ਉਹ ਵਾਲੀ ਖੁਸ਼ੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ। ਤੇ ਆਪਾਂ ਅਗਲੇ ਦਿਨ, ਅੱਜ ਦਿਨ ਹੈ ਜੀ ਸੋਮਵਾਰ, ਤੇ ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਬਲੌਗ ਸ਼ੁਰੂ ਕਰਨ ਲੱਗੇ ਹਾਂ ਜੀ, ਸ਼ੇਅਰ ਕਰਨ ਲੱਗੇ ਹਾਂ ਤੁਹਾਡੇ ਨਾਲ। ਤੇ ਅੱਜ ਆਪਾਂ ਬਣਾਉਣਾ ਸੀ ਜੀ ਸਾਗ, ਤੇ ਸਾਗ ਆਪਾਂ ਤੋੜ ਕੇ ਰੱਖ ਲਿਆ ਜੀ, ਤੇ ਆਪਾਂ ਸਾਗ ਬਣਾਵਾਂਗੇ ਚੁੱਲ੍ਹੇ ਤੇ ਜੀ, ਨਾਲ ਮੱਕੀ ਦੀ ਰੋਟੀ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਾਗ। ਤੇ ਅੱਜ ਕੀ ਹੋਇਆ ਵੀ ਆਪਣੇ ਨਾਲ ਵੀ ਜਿਹੜਾ ਸਾਗ ਸੀ ਆਪਣਾ, ਅੱਗੇ ਪਹਿਲਾਂ ਕਦੇ ਨਹੀਂ ਹੋਇਆ ਹੈਗਾ ਇੱਦਾਂ, ਇਸ ਵਾਰ ਪਤਾ ਨਹੀਂ ਆਪਣੇ ਨਾਲ ਕਿਉਂ ਇੱਦਾਂ ਹੋ ਗਿਆ। ਖਾਨੀ ਬੀ ਵਗੈਰਾ ਦੀ ਪ੍ਰੋਬਲਮ ਸੀ, ਵੀ ਬੀ ਆਪਾਂ ਨੂੰ ਜਾਂ ਤਾਂ ਵਧੀਆ ਨਹੀਂ ਦਿੱਤਾ ਹੈਗਾ, ਇਸ ਕਰਕੇ ਆਪਾਂ ਨੂੰ ਹੋ ਗਈ ਉਹ ਪ੍ਰੋਬਲਮ ਸਾਗ ਦੀ। ਤੇ ਮੈਂ ਦਿਖਾਉਣੀ ਆ, ਚਲੋ ਜੀ ਆਪਾਂ ਚੱਲਦੇ ਹਾਂ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬੈਕ ਸਾਈਡ ਵਿਹੜੇ ਦੇ ਵਿੱਚ ਤੇ ਆਪਾਂ ਨੂੰ ਕੀ ਪ੍ਰੋਬਲਮ ਆਈ ਹੈ ਜੀ ਸਾਗ ਦੀ। ਲਓ ਜੀ, ਆਪਾਂ ਬੈਕ ਸਾਈਡ ਵਿਹੜੇ 'ਚ ਆ ਚੁੱਕੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਗ। ਆਪਾਂ ਜਿਹੜਾ ਇਹ ਬੀ ਆਪਾਂ ਲੈ ਕੇ ਆਏ ਸੀ, ਉਹ ਆਪਣਾ ਬੀ ਆ ਨਾ ਜਿਹੜਾ ਪੱਕਾ ਨਿਕਲ ਗਿਆ। ਮਤਲਬ ਆਪਣਾ ਜਿਹੜੇ ਸਾਗ ਆਪਾਂ ਲਾਇਆ ਸੀ, ਉਹ ਬੀ ਨਾ ਜਲਦੀ ਪੱਕ ਗਿਆ ਤੇ ਇਸ ਕਰਕੇ ਆਪਾਂ ਨੂੰ ਸਾਗ ਆ ਜਿਹੜਾ ਸਾਰਾ ਵੱਢਣਾ ਪਿਆ। ਸਾਗ ਵੱਢਣ ਕਰਕੇ ਨਾ ਫਿਰ ਆਪਾਂ ਹੁਣ ਅੱਜ ਦੁਬਾਰਾ ਲਾਵਾਂਗੇ ਸਾਗ, ਤੇ ਮੈਂ ਦਿਖਾਉਣੀ ਆ ਤੁਹਾਨੂੰ। ਤੇ ਬਾਕੀ ਆਪਾਂ ਮਾਰਨਿੰਗ ਟਾਈਮ ਦੇ ਜੋ ਵੀ ਆਪਣੇ ਕੰਮ ਸੀ ਸਵੇਰ ਦੇ, ਉਹ ਆਪਣੇ ਹੋ ਚੁੱਕੇ ਸੀ। ਤੇ ਮਾਰਨਿੰਗ ਟਾਈਮ ਵਿੱਚ ਆਪਾਂ ਕੱਪੜੇ ਵਗੈਰਾ ਧੋ ਦਿੱਤੇ ਸੀ। ਤੇ ਆਹ ਆਪਾਂ ਸਾਗ ਜਿੱਥੇ ਲਗਾਇਆ ਸੀ ਨਾ, ਆਪਾਂ ਸਾਰਾ ਸਾਗ ਆ ਜਿਹੜਾ ਪੱਟਤਾ ਸੀ ਤੇ ਪੱਟ ਕੇ ਇਹ ਰੱਖ ਲਿਆ ਆਪਾਂ, ਵਿੱਚੋਂ ਕੱਢ ਕੇ, ਜੜ੍ਹਾਂ ਚੋਂ ਝਾੜ ਕੇ ਜੜ੍ਹਾਂ, ਇਹ ਆਪਾਂ ਵੈੜੀ ਨੂੰ ਪਾ ਦੇਵਾਂਗੇ। ਤੇ ਇੱਥੇ ਆਪਾਂ ਅੱਜ ਨਾ ਹੋਰ ਬੀ ਆ ਜਿਹੜਾ ਲਿਆ ਕੇ ਲਗਾਉਣਗੇ ਹਸਬੈਂਡ, ਤੇ ਉਹਨਾਂ ਨੇ ਸਾਰਾ ਜਿਹੜਾ ਪੱਟ ਕੇ ਨਾ ਪੱਧਰ ਕਰਤਾ ਸੀ ਤੇ ਉਹ ਬੀ ਲੈਣ ਗਏ ਹੋਏ ਨੇ ਹੁਣ ਸ਼ਹਿਰ। ਇਸ ਕਰਕੇ ਅੱਜ ਆਪਾਂ ਦੁਬਾਰਾ ਸਾਗ ਆ ਜਿਹੜਾ ਲਗਾਵਾਂਗੇ, ਕਿਉਂਕਿ ਹੁਣ ਹਲੇ ਲੱਗੀ ਜਾਂਦਾ ਹੈ ਬਰਸੀਨ ਵਗੈਰਾ, ਸਾਗ ਵਗੈਰਾ, ਕਿਉਂਕਿ ਕਣਕਾਂ ਹੁਣ ਵੱਢੀਆਂ ਨੇ ਲੋਕਾਂ ਨੇ, ਤੇ ਇਸ ਕਰਕੇ ਹਲੇ ਟਾਈਮ ਹੈਗਾ, ਹਲੇ ਹੋ ਜਾਊਗਾ 10-15 ਦਿਨਾਂ ਵਿੱਚ ਸਾਗ ਆ ਜਿਹੜਾ ਹੋ ਜਾਂਦਾ ਏ। ਤੇ ਆਪਾਂ ਦੁਬਾਰਾ ਲਾਉਣ ਲੱਗੇ ਹਾਂ ਜੀ। ਤੇ ਪਤਾ ਨਹੀਂ ਕਿਉਂ ਇਸ ਵਾਰ ਕੀ ਹੋਇਆ ਵਾ ਵੀ ਬੀ ਆ ਜਿਹੜਾ ਉਹ ਮਤਲਬ ਕਿੱਦਾਂ ਦਾ ਮਿਲਿਆ ਆਪਾਂ ਨੂੰ, ਕਦੇ ਵੀ ਨਹੀਂ ਇੱਦਾਂ ਹੋਇਆ ਵੀ ਆਪਾਂ ਨੂੰ ਦੁਬਾਰਾ ਸਾਗ ਆ ਜਿਹੜਾ ਲਾਉਣ ਦੀ ਜ਼ਰੂਰਤ ਪਵੇਗੀ। ਤੇ ਇਸ ਵਾਰ ਆਪਾਂ ਨੂੰ ਸਾਗ ਆ ਜਿਹੜਾ ਦੁਬਾਰਾ ਲਾਉਣਾ ਪਵੇਗਾ, ਕਿਉਂਕਿ ਫਿਰ ਸਰਦਾ ਨਹੀਂ ਹੈਗਾ ਸਾਗ ਦਾ ਘਰ ਦੇ ਸਾਗ ਬਿਨਾਂ, ਕਿਉਂਕਿ ਆਪਾਂ ਬਾਹਰ ਤੋਂ ਕਦੇ ਸਾਗ ਲਿਆ ਨਹੀਂ ਹੈਗਾ, ਤੇ ਇਸ ਕਰਕੇ ਆਪਣਾ ਘਰੇ ਵਧੀਆ ਸਰ ਜਾਂਦਾ ਏ। ਤੇ ਹੁਣ ਆਪਾਂ ਨੂੰ ਇਹ ਦੁਬਾਰਾ ਲਾਉਣਾ ਪਵੇਗਾ ਤੇ ਲਾਵਾਂਗੇ ਅੱਜ ਆਪਾਂ। ਤੇ ਬਾਕੀ ਜੀ ਸਾਗ ਜਿਹੜਾ ਆਪਾਂ ਇਹ ਤੋੜਿਆ ਨਾ, ਤੇ ਇਹ ਆਪਾਂ ਪਾ ਦਾਂਗੇ ਵੈੜੀ ਨੂੰ। ਤੇ ਬਾਕੀ ਜੋ ਵੀ ਸੀ ਨਾ ਪੱਤਾ ਪੱਤਾ ਸਾਗ ਦਾ ਆਪਾਂ ਤੋੜ ਕੇ ਰੱਖ ਲਿਆ ਸੀ। ਤੇ ਆਹ ਦੇਖੋ ਤੁਸੀਂ, ਜਿੰਨਾ ਵੀ ਸੀ ਵਿੱਚ ਪੱਤਾ ਪੱਤਾ ਸਾਰਾ ਤੋੜ ਲਿਆ ਸੀ।
ਇਹ ਆਪਾਂ ਬਣਾਵਾਂਗੇ ਅੱਜ ਸਾਗ। ਤੇ ਇੱਧਰ ਮੇਥੇ ਤੋੜ ਕੇ ਨਾ ਚੰਗੀ ਤਰ੍ਹਾਂ ਧੋ ਲਏ ਸੀ ਆਪਾਂ ਨੇ, ਤੇ ਇੰਨਾ ਸਾਰਾ ਸਾਗ ਆਪਣਾ ਨਿਕਲਿਆ ਵਿੱਚ ਇਹਦੇ ਪਾਲਕ ਆ, ਤੇ ਇਹ ਸਾਰਾ ਆਪਾਂ ਧੋ ਲਿਆ ਸੀ ਤੇ ਬਣਾਵਾਂਗੇ ਫਿਰ ਜੀ ਚੀਰ ਕੇ ਚੰਗੀ ਤਰ੍ਹਾਂ, ਪਾਣੀ ਜਿਹਾ ਇਹਦਾ ਨਿਕਲ ਜੂਗਾ ਵਿੱਚੋਂ, ਫਿਰ ਆਪਾਂ ਕੱਟਦੇ ਆ ਇਹਨੂੰ। ਤੇ ਮੇਥਿਆਂ ਦੀ ਆਪਾਂ ਇੱਕ ਗੁੱਟੀ ਲੈ ਲਈ ਸੀ, ਇਹ ਇੱਕ ਗੁੱਟੀ ਉਹ ਆਪਾਂ ਮੇਥਿਆਂ ਦੀ ਪਾ ਦਾਂਗੇ ਵਿੱਚ, ਵੈ ਵਾਦੀ ਤੋਂ ਵਧੀਆ ਰਹਿੰਦੇ ਨੇ ਜੀ ਮੇਥੇ। ਤੇ ਲਓ ਜੀ, ਇਹਨੂੰ ਢੱਕ ਦਿੰਨੇ ਆਪਾਂ ਤੇ ਫਿਰ ਆਪਾਂ ਕੱਟਦੇ ਹਾਂ ਸਾਗ ਜੀ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ। ਤੇ ਲਓ ਜੀ, ਲਓ ਜੀ, ਹਸਬੈਂਡ ਆ ਗਏ ਸੀ ਸ਼ਹਿਰੋਂ ਬੀ ਲੈ ਕੇ, ਤੇ ਬੀ ਲਿਆਂਦਾ ਉਹਨਾਂ ਨੇ, ਤੇ ਹੁਣ ਵਧੀਆ ਬੀ ਕਹਿ ਕੇ ਲੈ ਕੇ ਆਏ ਨੇ ਉਹ। ਤੇ ਪਹਿਲਾਂ ਵਾਲਾ ਬੀ ਪਤਾ ਨਹੀਂ ਕਿਉਂ ਜਲਦੀ ਪੱਕ ਗਿਆ ਸੀ। ਤੇ ਹੁਣ ਇੱਥੇ ਆਪਾਂ ਪਹਿਲਾਂ ਦੇਸੀ ਰੇਹ ਪਾਤਾ ਸੀ, ਤੇ ਜਿਹੜਾ ਰੂੜੀ ਦੀ ਖਾਦ ਹੁੰਦੀ ਆ, ਕਿਉਂਕਿ ਫਿਰ ਜਲਦੀ ਹੋ ਜਾਊਗਾ ਸਾਗ ਆਪਣਾ, ਤੇ ਰੇਹ ਦੇ ਨਾਲ ਜਲਦੀ ਹੋ ਜਾਂਦਾ ਵਾ। ਦੇਸੀ ਖਾਦ ਪਾਤੀ ਸੀ ਤੇ ਫਿਰ ਆਪਾਂ ਰੇਹ ਪਾ ਦਾਂਗੇ, ਤੇ ਰੇਹ ਪਾ ਕੇ ਫਿਰ ਆਪਾਂ ਬੀ ਲਗਾ ਦਾਂਗੇ ਮਿਕਸ ਕਰਕੇ ਸਾਰਾ ਮਿੱਟੀ ਦੇ ਵਿੱਚ, ਤੇ ਜਲਦੀ ਉਹ ਹੋ ਜਾਊਗਾ ਫਿਰ ਇਹ। ਤੇ ਲਓ ਜੀ, ਸਾਰੀ ਜਿਹੜੀ ਇਹ ਮਿੱਟੀ ਦੇ ਵਿੱਚ ਮਿਕਸ ਕਰਤਾ ਜਿਹੜਾ ਅਸੀਂ ਰੇਹ ਆਪਣਾ, ਤੇ ਲਗਾਉਂਦੇ ਆ ਜੀ ਆਪਾਂ ਬੀ ਹੁਣ। ਸਿਮਰਨ ਨਾ ਸਕੂਲ ਗਿਆ ਹੋਇਆ, ਜੇ ਉਹ ਹੁੰਦਾ ਨਾ ਉਹਨੇ ਪੰਗੇ ਬਹੁਤ ਲੈਣੇ ਸੀ ਵਿੱਚ, ਤੇ ਬਸ ਆਉਣ ਵਾਲਾ ਹੀ ਆ ਉਹ ਸਕੂਲ ਦੇ ਵਿੱਚੋਂ, ਫਿਰ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਲਗਾ ਦਾਂਗੇ ਸਾਗ ਬਸ। ਤੇ ਰਿਓ ਨਾਲ ਪਾਉਣ ਨਾਲ ਨਾ ਛੇਤੀ ਹੋ ਜਾਊਗਾ, 15 ਦਿਨਾਂ 'ਚ ਉੱਗ ਆਉਣਾ ਇਹਨੇ। ਵੈਸੇ ਵੀ ਚਲੋ ਜਿਹੜਾ ਇਹ ਵਾਲਾ ਬੀ ਆਪਾਂ ਲਾਇਆ ਸੀ ਨਾ, ਤਿੰਨ ਵਾਰ ਤੋੜ ਕੇ ਆਪਾਂ ਬਣਾ ਲਿਆ ਸਾਗ, ਹਨਾ। ਤੇ ਤਿੰਨ ਵਾਰ ਤੋੜ ਕੇ ਆਪਾਂ ਘਰੇ ਵਧੀਆ ਬਣਾ ਲਿਆ ਸਾਗ, ਵਧੀਆ ਸਰ ਜਾਂਦਾ ਸੀ। ਹਾਂ, ਗੋਭੀ ਸਰੋਂ ਦੇਤੀ ਜਿਹੜੀ ਹੈ ਨਾ, ਛੇਤੀ ਪੱਕ ਗਈ ਹੈ ਨਾ। ਆਹ ਦੇਖੋ ਜੀ ਤੁਸੀਂ, ਤੇ ਪੱਤੇ ਇਦਾਂ ਫੁੱਲ ਨਿਕਲਿਆ ਇਸ ਵਿੱਚੋਂ ਇਦਾਂ ਦੇ।
ਆਪਣੇ ਰੇਲੀ ਸਰੋਂ ਖਾਂਦੇ ਆ।
ਹਾਂ, ਰੇਲੀ ਸਰੋਂ ਕੜੱਤਣ ਚ ਹੁੰਦੀ ਆ ਨਾ ਉਹ। ਤੇ ਇਦਾਂ ਪੱਕ ਗਿਆ ਸੀ। ਜਿਹੜੀ ਖੱਤਿਆਂ ਚ ਲਾਈ ਹੁੰਦੀ ਆ ਨਾ, ਉਹ ਕੰਡਾ ਜਿਹਾ ਹੁੰਦਾ ਨਾ ਸਾਗ ਦੇ ਵਿੱਚ। ਜਿਹੜਾ ਗੋਭੀ ਸਰੋਂ ਹੁੰਦੀ ਆ, ਛੇਤੀ ਪੱਕ ਜਾਂਦੀ ਆ ਨਾ, ਉਹ ਹੋ ਜਾਂਦੀ ਆ।
ਸਰੋਂ।
ਉਹ ਦੇਖੋ ਜੀ, ਪੈਰੀ ਮੈਡਮ ਪਿੰਜਰੇ 'ਚ, ਮੈਂ ਹਾਕ ਮਾਰੂ ਇਹਨੂੰ, ਜਦੀ ਭੱਜੀ ਆਊ ਮੇਰੇ ਕੋਲੇ। ਪੈਰੀ, ਉਹ ਆ ਗਈ ਦੇਖੋ। ਕੀ ਕਰਦੇ ਹੋ ਤੁਸੀਂ? ਹੈਂ? ਕੀ ਕਰਦੇ ਹੋ? ਸਿਮਰਨ ਕਿੱਥੇ ਆ? ਸਿਮਰ ਕਿੱਥੇ ਆ? ਸਿਮਰ? ਚੀਜੀ ਨਹੀਂ ਹੈਗੀ, ਚੀਜੀ ਨਹੀਂ ਹੈਗੀ। ਹਾਂ, ਇੱਥੇ ਆ ਜਾ। ਇਹਨੂੰ ਆਇਆ ਵੀ ਲਿਫਾਫਾ ਜਿਹਾ ਖੜਕਦਾ ਨਾ ਵੀ ਕਿਤੇ ਖਾ। ਚੱਲ ਇੱਧਰ ਚੱਲ, ਚੁੱਲ੍ਹੇ 'ਚ ਲਿਫਾਫਾ ਸਿੱਟਿਆ ਉਹ। ਇਹ ਖਾਣ ਵਾਲੀ ਚੀਜ਼ੀ ਆ ਇਹਦੇ 'ਚ। ਚੱਲ ਉਧਰ।
ਆਹ ਵਧੀਆ ਹੈ ਨਾ ਬੀ ਹੁਣ।
ਪਾਣੀ ਨਾਲ ਪੈਪ ਲੱਗ ਗਈ।
ਆਹ ਲਾਵਾਂਗੇ ਆਪਾਂ ਹੁਣ।
ਉਹ ਕਿੰਨਾ ਵਧੀਆ ਹੋਣ ਲੱਗ ਗਿਆ।
ਹਾਂ, ਰੇ ਵਧੀਆ।
ਕਿੰਨਾ ਵਧੀਆ।
ਆ ਗਏ ਨੇ ਆਉਣ ਸਾਰ ਜੀ ਲੱਗ ਗਏ ਸ਼ਰਾਰਤਾਂ ਕਰਨ ਤੇ ਪਹਿਲਾਂ ਹੀ ਆਉਣ ਸਾਰ ਦੇਖਣ ਲੱਗੇ ਵੀ ਸਾਗ ਪੱਟ ਤਾ ਤੁਸੀਂ ਨੇ। ਤੇ ਉਹ ਬੈਠਾ ਜੀ ਆਪਣੇ ਪਾਪਾ ਕੋਲੇ। ਇੱਥੇ ਸਾਗ ਲਾਤਾ ਆਪਾਂ ਨੇ, ਪਾਣੀ ਛੱਡਿਆ ਹੋਇਆ ਬਸ ਵਿੱਚ ਹੁਣ। ਸਮਰ, ਕੀ ਕਰਦੇ ਹੋ? ਉਰੀ ਆ ਜਾਓ, ਉਰੀ, ਉਰੀ ਆ ਜਾਓ। ਇੱਥੇ ਆਪਣੇ ਜੀ ਸਰਦੀਆਂ ਵਾਲੇ ਅਮਰੂਦ ਲੱਗੇ ਹੋਏ ਆ, ਵੱਡੇ ਵੱਡੇ ਅਮਰੂਦ ਲੱਗੇ ਹੋਏ ਆ। ਤੇ ਇਹਦੀ ਭੂਆ ਨੇ ਤੋੜਿਆ ਹੁਣ ਇੱਕ। ਉੱਚੇ ਲੱਗੇ ਹੋਏ ਨੇ ਜ਼ਿਆਦਾ ਵਿੱਚ ਵਿੱਚ। ਤੇ ਆਹ ਦੇਖੋ ਜੀ, ਇੱਕ ਤੋੜਿਆ ਅਮਰੂਦ, ਹੁਣ ਉਹ ਖਾਂਦੇ ਆ ਆਪਾਂ। ਤੇ ਸਰਦੀਆਂ ਵਾਲਾ ਅਮਰੂਦ। ਲਓ ਜੀ, ਤੁਸੀਂ ਵੀ ਖਾ ਲਓ। ਟੇਸਟੀ ਲੱਗਦਾ ਸਰਦੀਆਂ ਵਾਲਾ ਅਮਰੂਦ। ਗਰਮੀਆਂ 'ਚ ਵੀ ਲੱਗਦੇ ਆ ਆਪਣੇ ਤੇ ਸਰਦੀਆਂ ਦੇ ਵਿੱਚ ਵੀ। ਤੇ ਸਰਦੀਆਂ ਵਾਲਾ ਫਲ ਆ ਜਿਹੜਾ ਵਧੀਆ ਹੁੰਦਾ ਵਾ, ਵੱਡਾ ਹੁੰਦਾ ਵਾ, ਤੇ ਜਿਹੜਾ ਗਰਮੀਆਂ 'ਚ ਹੁੰਦਾ ਉਹ ਥੋੜ੍ਹਾ ਜਿਹਾ ਖਰਾਬ ਨਿਕਲ ਜਾਂਦਾ, ਸੁੰਡੀ ਵਗੈਰਾ ਪੈ ਜਾਂਦੀ ਆ ਉਹਨਾਂ ਦੇ ਵਿੱਚ। ਤੇ ਇਸ ਕਰਕੇ ਸਰਦੀਆਂ ਵਾਲਾ ਜਾਲਾ ਵਧੀਆ ਹੁੰਦਾ ਵਾ।
ਇਹ ਤਾਂ ਗਿੱਲੇ ਚ ਨਾ ਪੈਰ ਲਿਬੜ ਜਾਣੇ ਤੇਰੇ ਸਾਰੇ।
ਉਹ ਖੜਾ ਪੰਗੇ ਲੈਂਦਾ ਆਪਣੇ ਪਿਓ ਨਾਲ ਬਸ। ਹੁਣ ਪਾਪਾ ਬੀ ਪਾਉਂਦੇ ਆ, ਇੱਧਰ ਆ ਜਾ ਤੂੰ, ਆ ਜਾ, ਵਿੱਚ ਡਿੱਗ ਜਾਏਗਾ ਇੱਥੇ ਪਾਣੀ 'ਚ। ਧਿਆਨ ਨਾਲ, ਉੱਥੇ ਬਜਰੀ ਪਈ ਆ, ਹੌਲੀ। ਅੱਜ ਕੀ ਕੰਮ ਕਰਕੇ ਆਇਆ ਸਕੂਲ 'ਚ?
ਦੇਖ ਲਓ ਤੁਸੀਂ।
ਲਿਆ ਬੈਗ ਚੱਕ ਕੇ ਲਿਆ, ਤੇਰਾ ਕੰਮ ਚੈੱਕ। ਲਓ ਜੀ, ਦੋ ਅਮਰੂਦ ਆਪਾਂ ਨੂੰ ਹੋਰ ਲੱਭ ਗਏ, ਤਿੰਨ। ਲਓ ਜੀ, ਤੁਸੀਂ ਵੀ ਖਾ ਲਓ।
ਕੱਚੇ ਦਾ ਮਤਲਬ ਹੁੰਦਾ ਹੈ।
ਲਓ ਜੀ, ਚੀਰਿਓ ਅਮਰੂਦ, ਚੀਰ ਦੋ।
ਮੈਂ ਤਾਂ ਆਹ ਮਿੱਠਾ।
ਮਿੱਠੇ ਆ। ਟੇਸਟੀ ਆ ਸਿਮਰ? ਕਿੰਨਾ ਕੁ? ਤੇਰਾ ਫੇਵਰੇਟ ਆ?
ਹਾਂ।
ਅਮਰੂਦ?
ਕੱਚਾ।
ਤੇਰਾ ਵੀ ਫੇਵਰੇਟ ਆ ਪੈਰੀ?
ਫੇਵਰੇਟ ਆ।
ਜੀਭ ਕੱਢੀ ਖੜੀ ਆ, ਦੇਖੀ।
ਆਹ ਲਗਾ ਲੈ।
ਕਾਲਾ ਨੂਣ ਲਾ ਕੇ ਟੇਸਟੀ ਲੱਗਦੇ ਆ। ਉਹ ਵੇਖੋ ਪੈਰੀ ਕੀ ਕਰਦੀ ਫਿਰਦੀ ਆ। ਪੈਰੀ, ਅਮਰੂਦ ਖਾਣਾ ਤੈਂ? ਉਰੇ ਆ, ਇੱਥੇ ਆ, ਇੱਧਰ ਦੀ ਆ, ਉਰੇ ਇੱਥੇ ਆ। ਅਮਰੂਦ ਖਾਣਾ? ਵਲੌਗ ਦਾ ਆਪਾਂ ਜੀ ਇੱਥੇ ਐਂਡ ਕਰਨ ਲੱਗੇ ਹਾਂ, ਕਿਉਂਕਿ ਵੀਡੀਓ ਆਪਣੀ ਬਹੁਤ ਜ਼ਿਆਦਾ ਲੰਬੀ ਹੋ ਗਈ ਸੀ। ਇਸ ਕਰਕੇ ਆਪਾਂ ਸਾਗ ਵਾਲਾ ਜਿਹੜਾ ਨੈਕਸਟ ਪਾਰਟ ਆ, ਉਹ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਜੀ ਤੁਹਾਡੇ ਨਾਲ। ਤੇ ਵੀਡੀਓ ਜੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਜਿਹੜੇ ਨਵੇਂ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਜੋ ਆਪਣੇ ਚੈਨਲ ਨਾਲ ਹੋਰ ਵੀ ਭੈਣ ਭਰਾ ਜੁੜ ਸਕਣ। ਵੀਡੀਓ ਦੇਖਣ ਲਈ ਜੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।